ਜਦੋਂ ਗੱਲ ਆਉਂਦੀ ਹੈ ਆਫ ਰੋਡਿੰਗ ਦੀ ਤਾਂ ਮਹਿੰਦਰਾ ਥਾਰ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਹ ਇੰਡੀਆ ਦੇ ਵਿੱਚ ਪਿਛਲੇ 100 ਸਾਲਾਂ ਤੋਂ ਚੱਲ ਰਹੀ ਹੈ। ਇੰਡੀਆ ਦੇ ਵਿੱਚ ਇਸ ਦੀ ਸ਼ੁਰੂਆਤ ਪਹਿਲਾਂ ਵਿਲੀ ਜੀਪ ਤੋਂ ਹੋਈ ਸੀ ਤੇ ਮਹਿੰਦਰਾ ਲਗਾਤਾਰ ਇਸ ਨੂੰ ਅਪਗ੍ਰੇਡ ਕਰਦੀ ਰਹੀ ਤੇ ਸਾਲ 2020 ਦੇ ਵਿੱਚ ਮਹਿੰਦਰਾ ਨੇ ਜਿਹੜਾ ਥਾਰ ਦਾ ਨਵਾਂ ਮਾਡਲ ਲਾਂਚ ਕੀਤਾ ਜਾਂ ਜਿਹੜੀ ਥਾਰ ਲਾਂਚ ਕੀਤੀ ਸੀ, ਉਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਤੇ ਸੰਨ 2020 ਤੋਂ ਬਾਅਦ ਹੀ ਜ਼ਿਆਦਾਤਰ ਲੋਕ ਮਹਿੰਦਰਾ ਦੀ ਇਹ ਆਫ ਰੋਡਿੰਗ ਥਾਰ ਨੂੰ ਇੱਕ ਫੈਮਿਲੀ ਕਾਰ ਵਜੋਂ ਵੀ ਯੂਜ਼ ਕਰਨ ਲੱਗ ਗਏ ਸਨ। ਤੇ ਹੁਣ ਇਸ ਚੀਜ਼ ਨੂੰ ਹੋਰ ਅਪਗ੍ਰੇਡ ਕਰਦੇ ਹੋਏ ਮਹਿੰਦਰਾ ਨੇ ਲਾਂਚ ਕੀਤੀ ਹੈ ਇੱਕ ਨਵੀਂ ਥਾਰ, ਜਿਸ ਦਾ ਨਾਮ ਹੈ ਮਹਿੰਦਰਾ ਰੌਕਸ, ਜਿਸ ਦੇ 5 ਡੋਰ ਨੇ ਜਾਂ ਕਿ ਇਹ 5 ਦਰਵਾਜ਼ੇ ਨੇ। ਮਹਿੰਦਰਾ ਨੇ ਨਵੀਂ ਜਿਹੜੀ ਇਹ ਆਪਣੀ ਥਾਰ ਲਾਂਚ ਕੀਤੀ ਹੈ, ਇਸ ਦੇ ਵਿੱਚ ਸਟਾਈਲ ਵੀ ਹੈ, ਲਗਜ਼ਰੀ ਵੀ ਹੈ, ਇਸ ਦੀ ਟੈਕਨੋਲੋਜੀ ਵੀ ਅਪਗ੍ਰੇਡ ਉਹਨਾਂ ਨੇ ਕੀਤੀ ਹੈ। ਇਸ ਦੇ ਨਾਲ ਹੀ ਇਹ ਫੈਮਿਲੀ ਕਾਰ ਦੇ ਨਾਲ ਨਾਲ ਐਡਵੈਂਚਰ ਦੇ ਸ਼ੌਕੀਨ ਲੋਕਾਂ ਦੀ ਵੀ ਪਹਿਲੀ ਪਸੰਦ ਬਣ ਗਈ ਹੈ। ਮਹਿੰਦਰਾ ਦੀ ਇਹ ਨਵੀਂ THAR ROXX ਪੁਰਾਣੀ ਥਾਰ ਦੇ ਨਾਲੋਂ ਕਾਫੀ ਜ਼ਿਆਦਾ ਵੱਡੀ ਹੈ ਤੇ ਇਸ ਦਾ ਵੀਲ ਬੇਸ ਵੀ ਸਕੋਰਪੀਓ ਐਨ ਤੋਂ ਜ਼ਿਆਦਾ ਹੈ। ਮਹਿੰਦਰਾ ਨੇ ਇਹ 5 ਸੀਟਰ SUV launch ਕੀਤੀ ਹੈ 7 ਸੀਟਰ SUV ਦੇ ਸਾਈਜ਼ ਦੇ ਵਿੱਚ। ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਇਸ ਦੇ ਅੰਦਰ ਸਪੇਸ ਅਤੇ ਕੰਫਰਟ ਕਿੰਨਾ ਜ਼ਿਆਦਾ ਹੋਵੇਗਾ। ਵੈਸੇ ਤਾਂ ਮਹਿੰਦਰਾ ਥਾਰ ਰੌਕਸ ਦੇ ਕਈ ਵੇਰੀਐਂਟ ਜਾਂ ਕਈ ਮਾਡਲ ਲਾਂਚ ਹੋਣੇ ਨੇ, ਪਰ ਆਪਾਂ ਹੁਣ ਗੱਲ ਕਰਦੇ ਹਾਂ ਇਸ ਦੇ ਟੌਪ ਵੇਰੀਐਂਟ ਦੀ ਜਾਂ ਕਹੀਏ ਟੌਪ ਮਾਡਲ ਦੀ। ਇਸ ਦੇ ਟੌਪ ਵੇਰੀਐਂਟ ਦੇ ਵਿੱਚ ਤੁਹਾਨੂੰ 19 ਇੰਚ ਦੇ ਅਲੋਏ ਵੀਲ ਦੇਖਣ ਨੂੰ ਮਿਲਣਗੇ। ਉੱਥੇ ਹੀ ਇਸ ਤੋਂ ਥੱਲੇ ਵਾਲੇ ਮਾਡਲ ਜਾਂ ਕਹੀਏ ਵਿਚਾਲਲੇ ਮਾਡਲ ਦੇ ਵਿੱਚ 18 ਇੰਚ ਦੇ ਅਲੋਏ ਵੀਲ ਤੁਹਾਨੂੰ ਮਿਲਣਗੇ। ਜਿਹੜਾ ਨਵੀਂ ਥਾਰ ਦਾ ਫਰੰਟ ਹੈ, ਉਹ ਕਾਫੀ ਜ਼ਿਆਦਾ ਪੁਰਾਣੀ ਥਾਰ ਦੇ ਫਰੰਟ ਦੇ ਨਾਲ ਮਿਲਦਾ ਜੁਲਦਾ ਹੈ, ਪਰ ਇਸ ਦੇ ਵਿੱਚ ਕਾਫੀ ਚੀਜ਼ਾਂ ਬਦਲੀਆਂ ਗਈਆਂ ਨੇ, ਜਿਵੇਂ ਕਿ ਇਸ ਦੇ ਸਾਹਮਣੇ ਵਾਲੀ ਜਿਹੜੀ ਫਰੰਟ ਦੀ ਗ੍ਰਿਲ ਹੈ, ਉਹ ਚੇਂਜ ਕਰ ਦਿੱਤੀ ਹੈ ਤੇ ਹੁਣ ਫਰੰਟ ਵਾਲੀ ਗ੍ਰਿਲ ਮਹਿੰਦਰਾ ਥਾਰ ਰੌਕਸ ਦੀ ਬਹੁਤ ਜ਼ਿਆਦਾ ਜ਼ਬਰਦਸਤ ਲੱਗਦੀ ਹੈ। ਮਹਿੰਦਰਾ ਥਾਰ ਰੌਕਸ ਦੀ ਫਰੰਟ ਗ੍ਰਿਲ ਦੇ ਵਿੱਚ ਤੁਹਾਨੂੰ ਮਹਿੰਦਰਾ ਦਾ ਲੋਗੋ ਨਹੀਂ ਮਿਲੇਗਾ। ਫਰੰਟ ਦੇ ਵਿੱਚ ਮਹਿੰਦਰਾ ਥਾਰ ਰੌਕਸ ਦੀ ਜਿਹੜੀ ਸਭ ਤੋਂ ਜ਼ਿਆਦਾ ਜ਼ਬਰਦਸਤ ਜਾਂ ਕਿ ਖੂਬਸੂਰਤ ਚੀਜ਼ ਹੈ, ਉਹ ਹੈ ਜੀ ਇਸ ਦੀਆਂ ਸ਼ੀਸ਼ ਸ਼ੇਪ ਦੀਆਂ LED light ਤੇ ਨਾਲ ਹੀ ਇਹਨਾਂ ਦੇ ਥੱਲੇ ਤੁਹਾਨੂੰ ਫੌਗ ਲੈਂਪ ਵੀ ਮਿਲਣਗੇ। ਹੁਣ ਆਪਾਂ ਗੱਲ ਕਰਦੇ ਹਾਂ ਮਹਿੰਦਰਾ ਥਾਰ ਰੌਕਸ ਦੇ ਇੰਟੀਰੀਅਰ ਦੀ। ਇਸ ਦਾ ਇੰਟੀਰੀਅਰ ਤੁਹਾਨੂੰ ਦੇਖਣ ਦੇ ਵਿੱਚ ਹੀ ਲਗਜ਼ਰੀ ਫੀਲ ਦੇਵੇਗਾ। ਬਾਹਰ ਤੋਂ ਦੇਖਣ ਤੋਂ ਜਿੰਨੀ ਹੀ ਮਹਿੰਦਰਾ ਥਾਰ ਰੌਕਸ ਤੁਹਾਨੂੰ ਆਫ ਰੋਡਿੰਗ ਕਾਰ ਲੱਗਦੀ ਹੈ, ਅੰਦਰੋਂ ਜਦੋਂ ਤੁਸੀਂ ਦੇਖੋਗੇ ਉਨੀ ਹੀ ਜ਼ਿਆਦਾ ਤੁਹਾਨੂੰ ਇਹ ਲਗਜ਼ਰੀ ਕਾਰ ਲੱਗੇਗੀ। ਇਹੀ ਕਾਰਨ ਕਰਕੇ ਲੋਕ ਇਸ ਥਾਰ ਨੂੰ ਥਾਰ ਅਤੇ XUV 700 ਦਾ ਵਿਚਾਲਣ ਦਾ ਕੰਬੀਨੇਸ਼ਨ ਮੰਨਦੇ ਨੇ। ਥਾਰ ਰੌਕਸ ਦਾ ਅੰਦਰਲਾ ਇੰਟੀਰੀਅਰ ਡਿਊਲ ਟੋਨ ਦੀ ਥੀਮ ਦੇ ਉੱਪਰ ਬਣਾਇਆ ਗਿਆ ਹੈ ਤੇ ਇਸ ਦਾ ਡੈਸ਼ਬੋਰਡ ਤੇ ਬਾਕੀ ਦੀਆਂ ਚੀਜ਼ਾਂ ਬਲੈਕ ਨੇ। ਉੱਥੇ ਹੀ ਇਸ ਦੀਆਂ ਸੀਟਾਂ ਦਾ ਕਵਰ ਡੈਸ਼ਬੋਰਡ ਦੇ ਨਾਲੋਂ ਡਿਫਰੈਂਟ ਹੈ ਜਾਂ ਕੀ ਅਲੱਗ ਹੈ। ਨਵੀਂ ਥਾਰ ਦਾ ਜਿਹੜਾ ਇੰਟੀਰੀਅਰ ਹੈ, ਉਹ ਪੁਰਾਣੀ ਥਾਰ ਦੇ ਇੰਟੀਰੀਅਰ ਦੇ ਨਾਲ ਕਾਫੀ ਜ਼ਿਆਦਾ ਮਿਲਦਾ ਜੁਲਦਾ ਹੈ। ਕਈ ਚੀਜ਼ਾਂ ਇਸ ਦੇ ਵਿੱਚ ਪੁਰਾਣੇ ਵਾਲੀਆਂ ਨੇ, ਜਿਵੇਂ ਤੁਸੀਂ ਨਵੀਂ ਥਾਰ ਦੇ ਡੈਸ਼ਬੋਰਡ ਨੂੰ ਹੀ ਦੇਖ ਲਓ, ਇਹ ਵੀ ਕਾਫੀ ਜ਼ਿਆਦਾ ਪੁਰਾਣੀ ਥਾਰ ਦੇ ਨਾਲ ਮਿਲਦਾ ਜੁਲਦਾ ਹੈ, ਜਿਵੇਂ ਕਿ AC ਦੇ ਵੈਂਟ ਤੇ AC ਨੂੰ ਕੰਟਰੋਲ ਕਰਨ ਵਾਲੇ ਕੰਟਰੋਲਰ ਬਿਲਕੁਲ ਪੁਰਾਣੀ ਥਾਰ ਵਰਗੇ ਨੇ। ਪਰ ਡੈਸ਼ਬੋਰਡ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਚੇਂਜ ਹੈ, ਉਹ ਹੈ ਜੀ ਇਨਫੋਟੇਨਮੈਂਟ ਸਿਸਟਮ। ਇਸ ਦੇ ਵਿੱਚ 10.25 ਇੰਚ ਦੀ ਡਿਜੀਟਲ ਡਿਸਪਲੇ ਸਕਰੀਨ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਕਨੈਕਟਿੰਗ ਫੀਚਰ ਨੇ, ਜਿਵੇਂ ਕਿ ਅਲੈਕਸਾ, ਐਪਲ ਕਾਰਪਲੇ ਤੇ ਐਂਡਰੋਇਡ ਆਟੋ। ਪਰ ਇਹਨਾਂ ਦੇ ਵਿੱਚੋਂ ਕੁਝ ਫੀਚਰ ਤੁਹਾਨੂੰ ਟੌਪ ਵੇਰੀਐਂਟ ਦੇ ਵਿੱਚ ਹੀ ਮਿਲਣਗੇ ਜਾਂ ਕਿ ਟੌਪ ਮਾਡਲ ਦੇ ਵਿੱਚ ਹੀ ਮਿਲਣਗੇ। ਜੇਕਰ ਤੁਸੀਂ ਟੌਪ ਤੋਂ ਥੱਲੇ ਵਾਲਾ ਮਾਡਲ ਲੈਂਦੇ ਹੋ ਤਾਂ ਤੁਹਾਨੂੰ ਕਈ ਫੀਚਰਾਂ ਦੇ ਵਿੱਚ ਕੰਪਰੋਮਾਈਜ਼ ਕਰਨਾ ਪਵੇਗਾ, ਪਰ ਥਾਰ ਦਾ ਪ੍ਰੋਪਰ ਲੁੱਕ ਅਤੇ ਬਹੁਤ ਸਾਰੇ ਐਡਵਾਂਸ ਫੀਚਰ ਤੁਹਾਨੂੰ ਥਾਰ ਦੇ ਬੇਸ ਮਾਡਲ ਤੋਂ ਹੀ ਇਸ ਵਾਰ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਇਸ ਕਾਰ ਦੇ ਵਿੱਚ ਵੈਂਟੀਲੇਟਡ ਸੀਟ ਮਿਲਣਗੇ, ਜਿਹੜੀਆਂ ਕਿ ਡਰਾਈਵਰ ਅਤੇ ਕੋ ਪੈਸੇਂਜਰ ਦੇ ਲਈ ਹੋਣਗੀਆਂ। XUV 700 ਦੇ ਵਿੱਚ ਇਹ ਫੀਚਰ ਕਾਫੀ ਸਮਾਂ ਬਾਅਦ ਉਹਨਾਂ ਨੇ ਇੰਸਟਾਲ ਕੀਤਾ ਸੀ, ਪਰ ਨਵੀਂ ਥਾਰ 5 ਡੋਰ ਦੇ ਵਿੱਚ ਇਹ ਫੀਚਰ ਪਹਿਲਾਂ ਤੋਂ ਹੀ ਦਿੱਤਾ ਗਿਆ ਹੈ। ਇਸ ਤੋਂ ਬਿਨਾਂ ਨਵੀਂ ਥਾਰ ਦੇ ਵਿੱਚ ਕੀਲੈਸ ਐਂਟਰੀ ਹੈ, ਇਲੈਕਟ੍ਰਿਕਲੀ ਫੋਲਡੇਬਲ ਸਾਈਡ ਮਿਰਰ ਮਿਲਣਗੇ ਤੇ ਨਾਲ ਹੀ ਇਸ ਦੇ ਵਿੱਚ ਹਾਰਮਨ ਦਾ ਮਿਊਜ਼ਿਕ ਸਿਸਟਮ ਦਿੱਤਾ ਗਿਆ ਹੈ। ਮਹਿੰਦਰਾ ਨੇ ਆਪਣੀ ਇਸ ਥਾਰ ਦੇ ਵਿੱਚ ਸੇਫਟੀ ਦਾ ਕਾਫੀ ਜ਼ਿਆਦਾ ਧਿਆਨ ਰੱਖਿਆ ਹੈ।
ਇਸ ਕਰਕੇ ਮਹਿੰਦਰਾ ਦੀ ਥਾਰ ਦੇ ਵਿੱਚ ਤੁਹਾਨੂੰ 6 ਏਅਰ ਬੈਗ ਮਿਲਣਗੇ, ਜਿਹੜੇ ਕਿ ਬੇਸ ਮਾਡਲ ਤੋਂ ਲੈ ਕੇ ਟੌਪ ਵੇਰੀਐਂਟ ਤੱਕ ਸਾਰਿਆਂ ਦੇ ਵਿੱਚ ਮਿਲਣਗੇ। ਇਸ ਤੋਂ ਇਲਾਵਾ ਨਵੀਂ ਥਾਰ ਦੇ ਵਿੱਚ ਤੁਹਾਨੂੰ level 2 ADAS, stability control assistant, blind view, 360 degree camera view ਵੀ ਮਿਲੇਗਾ। ਲੈਵਲ 2 ਅਡਾਸ ਇੱਕ ਅਜਿਹਾ ਫੀਚਰ ਹੈ, ਇਸ ਦੇ ਕਾਰਨ ਜੇਕਰ ਕੋਈ ਅਚਾਨਕ ਤੁਹਾਡੀ ਥਾਰ ਦੇ ਅੱਗੇ ਆ ਜਾਵੇਗਾ ਤਾਂ ਥਾਰ ਆਪਣੇ ਆਪ ਹੀ ਬ੍ਰੇਕ ਲਗਾ ਦੇਵੇਗੀ ਤੇ ਨਵੀਂ ਥਾਰ ਦੇ ਵਿਚਾਲੇ ਮਾਡਲ ਦੇ ਵਿੱਚ ਹੀ ਤੁਹਾਨੂੰ ਸਨਰੂਫ ਮਿਲਣਾ ਸਟਾਰਟ ਹੋ ਜਾਵੇਗਾ। ਜੇਕਰ ਹੁਣ ਆਪਾਂ ਐਕਸਟੀਰੀਅਰ ਦੀ ਗੱਲ ਕਰੀਏ ਤਾਂ ਸਾਈਡ ਤੋਂ ਦੇਖਣ ਤੋਂ ਇਹ ਕਾਰ ਬਿਲਕੁਲ ਇੱਕ ਪ੍ਰੋਪਰ SUV ਲੱਗਦੀ ਹੈ, ਬਸ ਇਸ ਦੇ ਵਿੱਚ ਇੱਕ ਡੋਰ ਵੱਧ ਗਿਆ ਹੈ। ਜਿਹੜੇ ਇਸ ਥਾਰ ਦੇ ਪਿੱਛੇ ਵਾਲੇ ਡੋਰ ਨੇ, ਉਹ ਵੀ ਕਾਫੀ ਅਲੱਗ ਤਰ੍ਹਾਂ ਦੇ ਨਾਲ ਖੁੱਲਦੇ ਨੇ। ਇਹਨਾਂ ਦੇ ਜਿਹੜਾ ਹੈਂਡਲ ਹੈ, ਉਹ ਉੱਪਰ ਦਿੱਤਾ ਗਿਆ ਹੈ, ਜਿਸ ਕਰਕੇ ਇਸ ਦੀ ਲੁੱਕ ਹੋਰ ਵੀ ਜ਼ਿਆਦਾ ਕੂਲ ਬਣਦੀ ਹੈ ਤੇ ਪਿੱਛੇ ਵੱਲ ਟ੍ਰਾਇੰਗਲ ਸ਼ੇਪ ਦੀਆਂ ਇਸ ਦੇ ਵਿੱਚ ਵਿੰਡੋ ਦਿੱਤੀਆਂ ਗਈਆਂ ਨੇ, ਜਿਹੜੀਆਂ ਕਿ ਥਾਰ EV ਦੇ ਕਨਸੈਪਟ ਤੋਂ ਇਨਸਪਾਇਰ ਨੇ। ਜੇਕਰ ਆਪਾਂ ਥਾਰ ਦੇ ਪਿੱਛੇ ਵੱਲ ਜਾਂਦੇ ਹਾਂ ਤਾਂ ਕਾਫੀ ਚੀਜ਼ਾਂ ਇਸ ਦੀਆਂ ਪੁਰਾਣੀ ਥਾਰ ਦੇ ਨਾਲ ਮਿਲਦੀਆਂ ਨੇ, ਜਿਵੇਂ ਕਿ ਡਿੱਗੀ ਜਾਂ ਕਿ ਇਹ ਬੂਟ ਨੂੰ ਓਪਨ ਕਰਨਾ। ਇਸ ਦੇ ਲਈ ਪਹਿਲਾਂ ਤੁਹਾਨੂੰ ਸਪੇਅਰ ਵੀਲ ਵਾਲਾ ਸੈਕਸ਼ਨ ਓਪਨ ਕਰਨਾ ਪਵੇਗਾ, ਉਸ ਤੋਂ ਬਾਅਦ ਹੀ ਤੁਹਾਡਾ ਬੂਟ ਸਪੇਸ ਖੁੱਲੇਗਾ। ਪਿਛਲੀ ਥਾਰ ਦੇ ਵਿੱਚ ਕਾਫੀ ਜ਼ਿਆਦਾ ਇਹ ਕੰਪਲੇਂਟ ਆ ਰਹੀ ਸੀ ਕਿ ਇਸ ਦੀ ਡਿੱਗੀ ਦੇ ਵਿੱਚ ਬਹੁਤ ਘੱਟ ਸਮਾਨ ਆਉਂਦਾ ਹੈ ਜਾਂ ਇਹ ਖੋਲ੍ਹਣੀ ਔਖੀ ਹੈ। ਆਪਣੀ ਇਹ ਕਮੀ ਨੂੰ ਮਹਿੰਦਰਾ ਨੇ ਇਸ ਵਾਰ ਬਖੂਬੀ ਕੰਪਲੀਟ ਕਰ ਦਿੱਤਾ ਹੈ ਤੇ ਤੁਹਾਨੂੰ ਇਸ ਵਾਰ ਮਹਿੰਦਰਾ ਥਾਰ ਰੌਕਸ ਦੇ ਵਿੱਚ 644 ਲੀਟਰ ਦੀ ਬੂਟ ਸਪੇਸ ਦੇਖਣ ਨੂੰ ਮਿਲੇਗੀ। ਇਸ ਦੇ ਨਾਲ ਹੀ ਜਿਹੜੀਆਂ ਥਾਰ ਦੀਆਂ ਪਿਛਲੀਆਂ ਸੀਟਾਂ ਨੇ, ਇਹ ਤੁਸੀਂ ਇਹਨਾਂ ਨੂੰ ਲੰਬੀਆਂ ਵਿਛਾ ਸਕਦੇ ਹੋ, ਜਿੱਥੇ ਤੁਸੀਂ ਬਹੁਤ ਸਾਰਾ ਸਮਾਨ ਕੈਰੀ ਕਰ ਸਕਦੇ ਹੋ। ਜਿੱਦਾਂ ਤੁਸੀਂ ਕੈਂਪਿੰਗ ਵਗੈਰਾ ਤੇ ਜਾਣਾ ਹੈ, ਉਹ ਸਾਰਾ ਸਮਾਨ ਤੁਸੀਂ ਇੱਥੇ ਕੈਰੀ ਕਰ ਸਕਦੇ ਹੋ। ਹੁਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਜਿਹੜੀ ਇਸ ਥਾਰ ਦੀ, ਉਹ ਇਸ ਦੇ ਹੁੱਡ ਦੇ ਅੰਦਰ ਹੈ। ਇਹ ਨਵੀਂ ਥਾਰ ਜਿਹੜੀ ਲਾਂਚ ਹੋਈ ਹੈ, ਇਹ ਦੋ ਇੰਜਨ ਇਸ ਦੇ ਵਿੱਚ ਦਿੱਤੇ ਗਏ ਨੇ ਜਾਂ ਦੋ ਤਰ੍ਹਾਂ ਦੇ ਇੰਜਨਾਂ ਦੇ ਨਾਲ ਇਹ ਲਾਂਚ ਹੋਈ ਹੈ। ਇੱਕ ਹੈ ਜੀ 2 ਲੀਟਰ ਟਰਬੋ ਪੈਟਰੋਲ ਇੰਜਨ ਤੇ ਦੂਜਾ ਹੈ 2.2 ਲੀਟਰ ਡੀਜ਼ਲ ਇੰਜਨ। ਇਹਨਾਂ ਦੋਨੇ ਇੰਜਨਾਂ ਦੇ ਵਿੱਚ ਕਾਫੀ ਜ਼ਿਆਦਾ ਰਿਫਾਈਨਮੈਂਟ ਕੀਤੀ ਗਈ ਹੈ ਤੇ ਥਾਰ ਦੇ ਅਲੱਗ-ਅਲੱਗ ਮਾਡਲਾਂ ਦੇ ਵਿੱਚ ਅਲੱਗ-ਅਲੱਗ ਵਰਜਨ ਦੇ ਵਿੱਚ ਥੋੜਾ ਬਹੁਤਾ ਪਾਵਰ ਦਾ ਫਰਕ ਜ਼ਰੂਰ ਆਉਂਦਾ ਹੈ, ਪਰ ਇਸ ਕਾਰ ਦੇ ਪੈਟਰੋਲ ਵਰਜਨ ਦੇ ਵਿੱਚ ਜਾਂ ਕਿ ਪੈਟਰੋਲ ਇੰਜਨ ਦੇ ਵਿੱਚ 4 ਵੀਲ ਡਰਾਈਵ ਤੁਹਾਨੂੰ ਨਹੀਂ ਮਿਲੇਗਾ। ਪੈਟਰੋਲ ਵਰਜਨ ਦੇ ਵਿੱਚ 174 ਹਾਰਸ ਪਾਵਰ ਤੇ ਅਪ ਟੂ 318 ਮੀਟਰ ਦਾ ਤੁਹਾਨੂੰ ਟਾਰਕ ਮਿਲੇਗਾ ਤੇ ਡੀਜ਼ਲ ਇੰਜਨ ਦੇ ਵਿੱਚ 173 ਹਾਰਸ ਪਾਵਰ ਤੇ 370 ਨਿਊਟਨ ਮੀਟਰ ਦਾ ਤੁਹਾਨੂੰ ਟਾਰਕ ਮਿਲੇਗਾ। ਤੁਸੀਂ ਡੀਜ਼ਲ ਇੰਜਨ ਨੂੰ 4 ਵੀਲ ਡਰਾਈਵ ਦੇ ਆਪਸ਼ਨ ਦੇ ਨਾਲ ਬਾਏ ਕਰ ਸਕਦੇ ਹੋ। ਆਟੋਮੈਟਿਕ ਅਤੇ ਮੈਨੂਅਲ ਵਰਜਨ ਦੇ ਨਾਲ ਕਈ ਸਾਰੇ ਮਾਡਲ ਇਸ ਥਾਰ ਦੇ ਲਾਂਚ ਕੀਤੇ ਨੇ ਮਹਿੰਦਰਾ ਨੇ ਜਾਂ ਲਾਂਚ ਕਰਨ ਵਾਲੀ ਹੈ ਅੱਗੇ ਜਾ ਕੇ। ਜਿਹੜਾ ਸਭ ਤੋਂ ਥੱਲੇ ਵਾਲਾ ਜਾਂ ਕਿ ਇਹ ਸ਼ੁਰੂਆਤੀ ਮਾਡਲ ਹੈ ਥਾਰ ਦਾ MX1, ਉਸ ਦੀ ਕੀਮਤ ਸਾਰੇ ਟੈਕਸ ਵਗੈਰਾ ਲਗਾ ਕੇ ਤਕਰੀਬਨ ਬਣਦੀ ਹੈ 15 ਲੱਖ ਰੁਪਏ ਤੇ ਇਸ ਦੇ ਟੌਪ ਮਾਡਲ X7 diesel ਦੀ ਕੀਮਤ ਬਣਦੀ ਹੈ ਤਕਰੀਬਨ 24 ਲੱਖ ਰੁਪਏ। ਤੇ ਹਲੇ ਤੱਕ ਕੰਪਨੀ ਨੇ 4x4 model ਦੇ ਜਿਹੜੇ ਰੇਟ ਨੇ, ਉਹ ਅਨਾਉਂਸ ਨਹੀਂ ਕੀਤੇ, ਜਿਹੜੇ ਕਿ ਯਕੀਨਨ ਇਸ ਤੋਂ ਕਿਤੇ ਜ਼ਿਆਦਾ ਹੋਣਗੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਕਾਰ ਦੀ ਡਿਲੀਵਰੀ ਕਦੋਂ ਤੱਕ ਸਟਾਰਟ ਹੋਵੇਗੀ? ਜੇਕਰ ਤੁਸੀਂ ਇਸ ਕਾਰ ਦੀ ਟੈਸਟ ਡਰਾਈਵ ਕਰਨੀ ਚਾਹੁੰਦੇ ਹੋ ਤਾਂ ਇਸ ਦੀ ਟੈਸਟ ਡਰਾਈਵ ਮਿਡ ਸਤੰਬਰ ਦੇ ਵਿੱਚ ਸ਼ੁਰੂ ਹੋ ਜਾਵੇਗੀ। ਉੱਥੇ ਹੀ ਕੰਪਨੀ ਇਸ ਥਾਰ ਦੀ ਬੁਕਿੰਗ ਲੈਣਾ 3 ਅਕਤੂਬਰ ਤੋਂ ਸ਼ੁਰੂ ਕਰੇਗੀ ਤੇ ਮਹਿੰਦਰਾ ਨੇ ਕਿਹਾ ਹੈ ਕਿ ਨਵੀਂ ਥਾਰ ਰੌਕਸ ਦੀ ਡਿਲੀਵਰੀ ਇਸ ਸਾਲ ਦੁਸ਼ਹਿਰੇ ਤੋਂ ਸ਼ੁਰੂ ਹੋ ਜਾਵੇਗੀ, ਜਿਹੜਾ ਕਿ 12 ਅਕਤੂਬਰ 2024 ਨੂੰ ਹੈ। ਮਹਿੰਦਰਾ ਦਾ ਕਹਿਣਾ ਹੈ ਕਿ ਇਹ ਨਵੀਂ ਥਾਰ ਦੀ ਬੁਕਿੰਗ ਸ਼ੁਰੂਆਤ ਦੇ ਵਿੱਚ ਹੀ 2 ਲੱਖ ਨੂੰ ਕ੍ਰਾਸ ਕਰ ਜਾਵੇਗੀ ਤੇ ਇਸ ਕਰਕੇ ਉਹਨਾਂ ਨੂੰ ਕਸਟਮਰ ਨੂੰ ਡਿਲੀਵਰੀ ਦੇਣ ਦੇ ਵਿੱਚ 3 ਤੋਂ 4 ਮਹੀਨੇ ਹੋਰ ਐਕਸਟਰਾ ਲੱਗਣਗੇ। ਇਹ ਸਨ ਜੀ ਮਹਿੰਦਰਾ ਥਾਰ ਰੌਕਸ ਦੇ ਨਾਲ ਜੁੜੀ ਹੋਈ ਕੁਝ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।